ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਨੂੰ ਜੁਰਮ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ। ਕੁਝ ਦਿਨ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹੜੇ ਮਦਈ ਹੈਗੇ ਆ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਆਪਣੇ ਜਿਹੜੇ ਪਿੰਡ ਹੈਗੇ ਆ ਮਾੜੀ ਗੌੜ ਸਿੰਘ ਤੋਂ ਕੱਚਾ ਪੱਕਾ ਵੱਲ ਆਏ ਸੀਗੇ ਤੇ ਕੱਚਾ ਪੱਕਾ ਤੋਂ ਜਿਹੜਾ ਵਾਪਸ ਮਾੜੀ ਗੌੜ ਸਿੰਘ ਆਪਣੇ ਪਿੰਡ ਜਾ ਰਹੇ ਸੀ ਤੇ ਰਾਹ ਦੇ ਵਿੱਚ ਪਿੱਛੋਂ ਹੀ ਕੁਝ ਅਣਪਛਾਤੇ ਜਿਹੜੇ ਮੁੰਡੇ, ਤਿੰਨ ਮੁੰਡੇ ਜਿਹੜੇ, ਉਹਨਾਂ ਨੇ ਆ ਕੇ ਉਹਨਾਂ ਦਾ ਮੋਟਰਸਾਈਕਲ ਰੋਕ ਲਿਆ। ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਸਾਰਾ ਜਿਹੜਾ ਮੋਟਰਸਾਈਕਲ ਖੋਹ ਲਿਆ ਗਿਆ ਤੇ ਖੋਹ ਕਰਕੇ ਜਿਹੜਾ ਭਜਾ ਕੇ ਲੈ ਗਏ। ਇਮੀਡੀਏਟਲੀ ਇਹ ਤੇ ਕਾਰਵਾਈ ਕਰਦੇ ਹੋਏ ਜਿਹੜਾ ਤਰਨਤਾਰਨ ਪੁਲਿਸ ਨੇ ਇੱਕ ਮੁਕੱਦਮਾ ਦਰਜ ਕੀਤਾ ਹੈ ਸਖਤ ਧਾਰਾਵਾਂ ਤਹਿਤ, ਜਿਹੜਾ 304(2) ਭਾਰਤੀ ਨਿਆਂ ਸੰਹਿਤਾ ਦੇ ਅੰਡਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਦੇ ਵਿੱਚ ਜਿਹੜੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਹੈ, ਟੈਕਨੀਕਲ ਐਨਾਲਿਸਿਸ ਵਗੈਰਾ, ਬੜਾ ਹੀ ਮਿਹਨਤ ਨਾਲ ਜਿਹੜਾ ਇਹ ਕੇਸ ਜਿਹੜਾ ਬਾਕੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਰਲ ਕੇ ਇਹ ਕੇਸ ਅਸੀਂ ਟਰੇਸ ਕੀਤਾ ਹੈਗਾ ਹੈ। ਇਹਦੇ ਵਿੱਚ ਤਰਨਤਾਰਨ ਪੁਲਿਸ ਨੇ ਤੇ ਹੋਰ ਏਜੰਸੀਜ਼ ਨੇ ਰਲ ਕੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਹੈਗੀ ਹੈ। ਇੱਕ ਦੋਸ਼ੀ ਹੈਗਾ ਹੈ ਜਗਤਪ੍ਰੀਤ ਸਿੰਘ ਉਰਫ ਜੱਗਾ, ਪਿੰਡ ਕਾਜ਼ੀਕੋਟ ਜਿਹੜਾ ਰੋਡ ਹੈ ਤਰਨਤਾਰਨ, ਉੱਥੋਂ ਦਾ ਇਹ ਰਹਿਣ ਵਾਲਾ ਹੈਗਾ ਹੈ। ਦੂਜਾ ਦੋਸ਼ੀ ਜਿਹੜਾ ਵਰਿੰਦਰ ਸਿੰਘ, ਪੁੱਤਰ ਹਰਵਿੰਦਰ ਸਿੰਘ, ਪੰਡੋਰੀ ਦਾ, ਤਰਨਤਾਰਨ ਦਾ, ਇਹਨੂੰ ਵੀ ਅਰੈਸਟ ਕੀਤਾ ਗਿਆ। ਇਹ ਦੋਵੇਂ, ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਦੇਸੀ ਕੱਟਾ ਜਿਹੜਾ ਪਿਸਟਲ, ਉਹ ਵੀ ਰਿਕਵਰ ਹੋਇਆ, ਜਿਹਦੇ ਨਾਲ ਤਿੰਨ ਕਾਰਟ੍ਰਿਜ ਰਿਕਵਰ ਹੋਏ ਤੇ ਇੱਕ ਜਿਹੜਾ ਖਾਲੀ ਰੌਂਦ ਜਿਹੜਾ ਉਹ ਵੀ ਰਿਕਵਰ ਹੋਇਆ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਇਸ ਜੁਰਮ ਦੇ ਵਿੱਚ, ਉਹਨੂੰ ਵੀ ਰਿਕਵਰ ਕੀਤਾ ਗਿਆ ਹੈ, ਤਾਂ ਜਿਹੜਾ ਮੋਟਰਸਾਈਕਲ ਜਿਹੜਾ ਖੋਹ ਕੇ ਲੈ ਕੇ ਗਏ ਸੀ, ਉਹ ਵੀ ਰਿਕਵਰ ਕੀਤਾ ਗਿਆ ਹੈ। ਇਹਨਾਂ ਦਾ ਪਿਛੋਕੜ ਦੇਖਣ ਤੋਂ ਆਹ ਗੱਲ ਵੀ ਸਾਹਮਣੇ ਹੈ ਕਿ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਹੈ, ਇਹਦਾ ਤੇ ਪਹਿਲਾਂ ਵੀ ਇੱਕ ਬੜਾ ਸੰਗੀਨ ਜਿਹੜਾ ਮੁਕੱਦਮਾ ਜਿਹੜਾ ਲੁਧਿਆਣਾ ਸੀਪੀ ਦੇ ਵਿੱਚ ਦਰਜ ਹੈਗਾ ਹੈ, ਜਿਹਦਾ ਨੰਬਰ ਹੈਗਾ 161/23 ਥਾਣਾ ਦੁੱਗਰੀ ਦਾ, ਜਿਹਦੇ ਵਿੱਚ ਅਪਰੋਕਸੀਮੇਟਲੀ 6 ਕਰੋੜ ਦੀ ਜਿਹੜੇ ਇਹਨੇ ਡਕੈਤੀ ਜਿਹੜੀ ਕੀਤੀ ਸੀਗੀ। ਉਹਦੇ ਵਿੱਚ ਇਹ ਜਿਹੜਾ 11/4/2024 ਨੂੰ ਜਿਹੜਾ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਸੀ ਤੇ ਇਸ ਤੋਂ ਬਾਅਦ ਆ ਕੇ ਇਹਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜਾ ਵਰਿੰਦਰ ਸਿੰਘ ਹੈਗਾ ਹੈ, ਇਹਦੇ ਉੱਤੇ ਵੀ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ, ਇਹਦੇ ਉੱਤੇ ਜਿਹੜੇ ਦੋ ਜਿਹੜੇ ਸੰਗੀਨ ਮੁਕੱਦਮੇ ਆਲਰੇਡੀ ਦਰਜ ਹੈਗੇ ਆ, 164/23 ਜਿਹੜਾ 392 ਤੇ ਆਰਮਜ਼ ਐਕਟ ਦੇ ਤਹਿਤ ਦਰਜ ਹੈਗਾ ਸਦਰ ਤਰਨਤਾਰਨ ਚ, ਤੇ 70/23 ਜਿਹੜਾ ਖੋਹ ਕਰਨ ਦਾ, ਦੋ ਮੁਕੱਦਮੇ ਆਲਰੇਡੀ ਦਰਜ ਹਨ। ਇਹਦੇ ਵਿੱਚ ਵੀ ਇਹ ਜ਼ਮਾਨਤ ਤੇ ਬਾਹਰ ਆਇਆ ਸੀਗਾ। ਜ਼ਮਾਨਤ ਤੇ ਆਉਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਕੀਤਾ ਹੈਗਾ, ਤਰਨਤਾਰਨ ਪੁਲਿਸ ਨੇ ਮੁਸਤੈਦੀ ਨਾਲ ਕੰਮ ਕਰਦੇ ਇਹਨਾਂ ਨੂੰ ਦੁਬਾਰਾ ਜਿਹੜਾ ਅਰੈਸਟ ਕੀਤਾ ਹੈਗਾ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਹੋਰ ਵੀ ਜਿਹੜੀ ਫਾਇਰਿੰਗ ਦੀ ਵਾਰਦਾਤਾਂ ਤਰਨਤਾਰਨ 'ਚ ਕੀਤੀਆਂ ਹੈ, ਉਹਦੇ ਵਿੱਚ ਹੁਣ ਜਿਹੜੀ ਫਰਦਰ ਆਪਾਂ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਪੜਤਾਲ ਹੈ ਡੂੰਘਾਈ ਨਾਲ ਕਰਾਂਗੇ ਤੇ ਜਿਹੜੇ ਹੋਰ ਵੀ ਕਿਹੜੇ ਕੇਸ ਹੈਗੇ ਆ ਫਾਇਰਿੰਗ ਦੇ, ਉਹ ਵੀ ਟਰੇਸ ਹੋਣ ਦੇ ਪੂਰੇ ਆਸਾਰ ਹੈਗੇ।